ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਹੱਥ ਜੋੜ ਕੇ ਬੇਨਤੀ ਲੱਗਾ ਤੁਹਾਨੂੰ ਕਰਨ, ਇਹ ਵੀ ਪਹਿਲਾਂ ਮੈਂ ਬਾਈ ਹਰਜਿੰਦਰ ਕਰਕੇ ਵੀਡੀਓ ਪਾਈ ਸੀ ਜਿਹੜਾ ਬਾਹਰ ਐਕਸੀਡੈਂਟ ਹੋਇਆ, ਤੇ ਅੱਜ ਉਹਦਾ ਨਵਾਂ ਅਪਡੇਟ ਜਿਹੜਾ ਉਹ ਦੇਣ ਲੱਗਿਆ ਤੁਹਾਨੂੰ। ਤੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇੱਕ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਸੁਣਿਓ, ਕਿਉਂਕਿ ਪਹਿਲਾਂ ਅਸੀਂ ਵੀ ਅਣਸੁਣੀ ਅਣਸੁਣੀ ਦੇ ਵਿੱਚ ਵੀਡੀਓ ਪਾ ਚੁੱਕੇ ਹਾਂ, ਪਰ ਸਾਨੂੰ ਜਿੱਦਾਂ ਹੁਣ ਉਥੋਂ ਇਨਫੋਰਮੇਸ਼ਨ ਮਿਲੀ ਹੈ, ਸਾਡੇ ਵੀ ਉੱਥੇ ਬੰਦੇ ਉੱਥੇ ਜਿੱਦਾਂ ਮੁੰਡੇ ਸਾਡੇ ਯਾਰ ਦੋਸਤ ਗਏ ਹੋਏ ਆ, ਉਹਨਾਂ ਤੋਂ ਸਾਰੀ ਗੱਲਬਾਤ ਦਾ ਪਤਾ ਲੱਗਿਆ ਤੇ ਉਹ ਅਪਡੇਟ ਤੁਹਾਡੇ ਨਾਲ ਸਾਂਝੀ ਲੱਗਿਆ ਕਰਨ। ਤੇ ਮੇਰਾ ਵੀਰ ਇਸੇ ਵੀਡੀਓ ਤੇ ਗੌਰ ਜ਼ਰੂਰ ਸਾਰੇ ਮੇਰਾ ਵੀਰ ਕਰਿਓ। ਸੋ ਤੁਹਾਨੂੰ ਪਤਾ ਜਿੱਦਣ ਵੀਰ ਦਾ ਐਕਸੀਡੈਂਟ ਹੁੰਦਾ, ਲੋਕ ਤੇ ਬੜੀਆਂ ਅਫਵਾਹਾਂ ਉਡਾਈ ਜਾਂਦੇ ਆ, ਪਰ ਉਹਦਾ ਅਸਲ ਕਾਰਨ, ਅਸਲ ਸੱਚ ਤੁਹਾਨੂੰ ਅਸੀਂ ਦੱਸਣ ਲੱਗੇ ਆ। ਸੋ ਕਿਉਂ ਜਿਹੜਾ ਅਸਲ ਸੱਚ ਤੇ ਅਸਲ ਕਾਰਨ ਹੈ, ਇਹ ਕੋਈ ਨਹੀਂ ਦਿਖਾ ਰਿਹਾ। ਸੋ ਉਹ ਵੀਰ ਇਹ ਕੋਈ ਘਟਨਾ 2-4 ਦਿਨ ਦੀ ਤੇ ਹੈ ਨਹੀਂ ਆ, ਘੱਟੋ ਘੱਟ 10-12 ਦਿਨ ਹੋ ਗਏ ਇਸ ਘਟਨਾ ਹੋਈ ਨੂੰ। ਤੇ ਇਹਨੂੰ ਤੂਲ ਕਿਉਂ ਦਿੱਤਾ ਗਿਆ, ਤੁਹਾਨੂੰ ਉਹ ਵੀ ਦੱਸਣ ਲੱਗੇ ਆ। ਸੋ ਇਹ ਘਟਨਾ ਹੋਈ ਨੂੰ ਕੋਈ 12 ਤੋਂ ਵੱਧ ਹੀ ਦਿਨ ਹੋ ਚੁੱਕੇ ਆ। ਸੋ ਵੀ ਜਿੱਦਣ ਵੀਰ ਦਾ ਐਕਸੀਡੈਂਟ ਹੁੰਦਾ, ਉਦਣ ਵੀਰ ਘੱਟੋ ਘੱਟ 10-15 ਮਿੰਟ ਪਹਿਲਾਂ ਰੋਡ ਦੇ ਸਾਈਡ ਤੇ ਕਰਕੇ ਟਰੇਲੇ ਨੂੰ ਖੜਾ ਰਹਿੰਦਾ ਵੀ ਮੈਂ ਕ੍ਰਾਸਿੰਗ ਕਰਾਂ ਕਿ ਨਾ ਕਰਾਂ। ਕਿਉਂ ਅਨਮੈਰਿਡ ਜਿਹਾ ਹੋ ਗਿਆ ਵੀ ਮੈਂ ਉੱਥੋਂ ਯੂ ਟਰਨ ਮਾਰਾਂ ਕਿ ਨਾ ਮਾਰਾਂ। 10-15 ਮਿੰਟ ਵੀਰ ਉੱਥੇ ਟਰਾਲਾ ਲਾ ਕੇ ਖੜਾ ਰਿਹਾ। ਫਿਰ ਇਹਨੇ ਦੇਖਿਆ ਪਿੱਛੇ ਕੋਈ ਨਹੀਂ ਆਂਦਾ, ਇਹਨੇ ਵੀਰ ਨੇ ਯੂ ਟਰਨ ਲੈ ਲਿਆ। ਚਲੋ ਮਾੜੀ ਕਿਸਮਤ ਸੀ ਉਹਦੀ, ਤੇ ਚਲੋ ਜਿਹੜੇ ਪਿੱਛੋਂ ਆ ਕੇ ਗੱਡੀ ਉਹਦੇ 'ਚ ਹਿੱਟ ਕਰ ਗਈ। ਫਿਰ ਵੀਰ ਦੀ ਇਹ ਵੇਖੋ ਬੜੀ ਵੱਡੀ ਵਧੀਆ ਗੱਲ ਹੈ ਵੀ ਵੀਰ ਉੱਥੋਂ ਹਰਜਿੰਦਰ ਭੱਜਿਆ ਨਹੀਂ, ਉਹ ਦੋਨੇ ਉੱਥੇ ਖੜੇ ਰਹੇ। ਸੋ ਉਸ ਤੋਂ ਬਾਅਦ ਪੁਲਿਸ ਆ ਗਈ ਆ। ਪੁਲਿਸ ਆਉਣ ਤੋਂ ਬਾਅਦ ਪੁਲਿਸ ਨੇ ਉਹਨੂੰ ਕਿਹਾ ਖੁਦ, ਇਹ ਵੀਰ ਦੇ ਆਪਣੇ ਜਾਣੀ ਕਿ ਆਪਣੇ ਬਿਆਨ ਆ, ਜਿਹੜਾ ਵੀਰ ਦਾ ਰੂਮ ਦੇ ਵਿੱਚ ਮੁੰਡਾ ਰਹਿੰਦਾ ਸੀ, ਰੂਮਮੇਟ ਸੀ ਜਿਹੜਾ ਉੱਥੇ ਇਕੱਠੇ ਰੂਮ ਦੇ ਵਿੱਚ ਰਹਿੰਦੇ ਆ, ਉਹਦੇ ਨਾਲ ਜਿੱਦਾਂ ਗੱਲ ਹੋਈ ਆ, ਉਹਨੇ ਸਾਰੀ ਗੱਲ ਇਹ ਸਾਨੂੰ ਸਾਂਝੀ ਕੀਤੀ ਸਾਡੇ ਨਾਲ। ਸੋ ਉਹਨੇ ਇਹ ਗੱਲ ਕਹੀ ਆ ਵੀ ਜਿੱਦਣ ਵੀ ਹਰਜਿੰਦਰ ਬਾਈ ਨੇ ਮੈਨੂੰ ਆ ਕੇ ਜਿੱਦਾਂ ਦੱਸਿਆ, ਤੇ ਉਹ ਜਦੋਂ ਐਕਸੀਡੈਂਟ ਹੁੰਦਾ ਹੈ, ਐਕਸੀਡੈਂਟ ਹੋਣ ਤੋਂ ਬਾਅਦ ਉੱਥੇ ਵੀਰ ਖੜ ਜਾਂਦਾ ਹੈ, ਕਿਉਂਕਿ ਬੰਦੇ ਦਾ ਦਿਮਾਗ ਜਿਹੜਾ ਤੁਹਾਨੂੰ ਪਤਾ ਸੁੰਨ ਹੋ ਜਾਂਦਾ। ਖੜਨ ਤੋਂ ਬਾਅਦ ਤੁਸੀਂ ਦੇਖ ਲਓ ਵੀ ਉਹ ਖੜਾ ਰਹਿੰਦਾ, ਜਦ ਨੂੰ ਪੁਲਿਸ ਆ ਜਾਂਦੀ ਆ। ਪੁਲਿਸ ਆਉਣ ਤੋਂ ਬਾਅਦ ਫਿਰ ਪੁਲਿਸ ਵਾਲੇ ਉਹਨੂੰ ਵੀਰ ਨੂੰ ਕਹਿੰਦੇ ਆ ਵੀ ਤੂੰ ਏਦਾਂ ਕਰ ਵੀ ਤੂੰ ਇੱਥੇ ਕਿਤੇ ਕਮਰਾ ਲੈ ਲਾ, ਜਿੱਦਾਂ ਉੱਥੇ ਕਿਤੇ ਰੈਸਟੋਰੈਂਟ ਦੇ ਵਿੱਚ ਜਾਂ ਕਿਤੇ ਵੀ ਆ, ਤੂੰ ਉੱਥੇ ਰੂਮ ਆਪਣਾ ਲੈ ਸਕਦਾ ਹੈ। ਸੋ ਉੱਥੇ ਵੀਰ ਨੇ ਕਿਹਾ ਕੋਈ ਗੱਲ ਨਹੀਂ, ਉਹ ਵੀਰ ਖੜਾ ਰਿਹਾ, ਉਹ ਗੱਡੀਆਂ ਗੁੱਡੀਆਂ ਕੱਢਦੇ ਰਹੇ। ਫਿਰ ਤੁਸੀਂ ਦੇਖ ਲਓ ਵੀ ਇੱਕ ਦਿਨ ਪੂਰਾ ਵੀਰ ਉੱਥੇ ਰਿਹਾ, ਉੱਥੇ ਉਹਨੇ ਕਮਰਾ ਲੈ ਲਿਆ, ਉੱਥੇ ਮੋਟਰਵੇ ਦੇ ਉੱਤੇ ਕਮਰਾ ਲੈ ਕੇ ਫਿਰ ਉੱਥੇ ਰਿਹਾ। ਉਸ ਤੋਂ ਬਾਅਦ ਦੂਜੇ ਦਿਨ ਵੀਰ ਜਦੋਂ ਉੱਥੋਂ ਹਰਜਿੰਦਰ ਬਾਈ ਆਪਣੀ ਟਿਕਟ ਲੈ ਕੇ, ਤੁਸੀਂ ਦੇਖ ਲਓ ਵੀ ਕੈਲੀਫੋਰਨੀਆ ਆਉਂਦਾ ਏ। ਦੂਏ ਦਿਨ ਕੈਲੀਫੋਰਨੀਆ ਆਇਆ।
2 دن تے ویر اوتھے ای رہیا، اوہدے لاگے ای اپنی جتھے گڈی سی اوہدے تھوڑا جیہا لاگے موٹروے تے کمرہ لے کے ویر اوتھے رہیا۔ اوتھوں مڑ کے کیلیفورنیا دوئے دن اوہنے جہاز دی ٹکٹ لئی، کیونکہ دو سٹیٹاں دا مسئلہ بن جاندا۔ جتھے ایکسیڈنٹ ہویا اوہ دوئی سٹیٹ سی، فلوریڈا ایداں کچھ وجدی سٹیٹ اوہ، تے جتھے ویر رہندا سی اوہ کیلیفورنیا دے وچ رہندا سی۔ سو جدوں ویر کیلیفورنیا روم دے وچ آ جاندا اے، ویر نوں 2-3 دن اوتھے آئے نوں ہو جاندے آ۔ سو ویر اپنے روم دے وچ رہندا اے۔ روم اوہ وچارے جیہڑا منڈا نال یار دوست سی، اوہنوں ساری گل اوہنے آ کے دسی۔ اوہ کی ہوندا وی جدوں جیہڑی کمپنی والے وی، جیہدا ویر ٹریلا چلاؤندا سی، اوہنے ویر نے اوہنوں دستا وی ایداں ٹریلے ایکسیڈنٹ ہو گیا۔ اوہنے جداں ویڈیو سی، اوہ اوہناں دی کمپنی والیاں نے اپنے یعنی کہ گروپ وچ، جداں آپاں کسے دی گڈی چلائیے تے آپاں ساڈا مالک ای دوجے ڈرائیوراں نوں ویڈیو پا دے یارا وی اوہدا ایکسیڈنٹ ہو گیا، تسیں گڈیاں دھیان نال موٹروے تے چلایو۔ اوہ ایہی گل ہوئی، اوہناں نے آپے ای وچاریاں دے بدقسمتی لا لو اس ویر دی وچارے دی، ہے نا، وی اوہنے مالک نے جیہڑی ویڈیو آ اوہ اپنے ڈرائیوراں نوں پائی تے اوہ ویڈیو ہولی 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 ہوندی ہوندی زیادہ وائرل ہو گئی۔ وائرل ہون کر کے تے جیہڑی اوہ نیوزاں دے وچ آ گئی، سارے بنے جیہڑی ویڈیو اوہ وائرل ہو گئی۔ اک اوتھے الیکشن چل رہیا سی، جیہڑی دوئی جتھے ایکسیڈنٹ ہویا سی فلوریڈا دے وچ اپنی، اوتھے الیکشن وی چل رہیا سی۔ سو جتھے ایکسیڈنٹ ویر دا ہوندا اے۔ سو جدوں ویر کیلیفورنیا آ جاندا، کیلیفورنیا آؤن توں بعد 2 دن اپنے روم دے وچ رہندا اے تے تیجے دن جدوں اوتھوں دی پولیس آ کے اوہنوں ویر نوں اوتھے ای، یعنی کہ اوہ اپنے سٹیٹ دے، کیلیفورنیا سٹیٹ دے وچ اوہنوں پیش کردے آ عدالت دے وچ۔ اوتھے اوہدی تریک پیندی اے، تریک پیندی اے، تریک توں بعد فیر اوہناں نے 6 دن the time دتا دوئی سٹیٹ والیاں نوں، جیہڑے فریڈم والے، کیہڑے فروڈیم والے، اوہناں نوں کہیا وی، اوہناں نوں پولیس نے، کورٹ نے اوہناں نوں کہیا وی تسیں 6 دن دے اندر اندر جے تسیں لے کے ایہناں نوں جانا، کوئی ایہدی پچھ پڑتال کرنی اے ویر دی، تسیں کر سکدے جے، نہیں تے اسیں بھائی اپنی سٹیٹ دے وچ ای ایہنوں اپنی جیل دے وچ ای رکھاں گے۔ اوہناں نے اپنی بے عزتی محسوس کردیاں ہویاں، اک اوتھے الیکشن چل رہیا سی، اوتھے ایہناں نے ایہہ لوکاں نوں، گوریاں نوں زیادہ اپنا ابھارن دے خاطر وی اک سردار بندے دیکھو جی اسیں پھڑ لئے آ جی، فلانیا ڈھینگ آ، ہے نا، اوتھے گورا کمیونٹی نوں خوش کرن دی خاطر ایہناں ویر نوں اپنا جہاز لے کے دوا سٹ دوئے تیجے دن اپنا جہاز لے کے تے دوا سٹ اوہنوں ویر نوں اوتھوں کیلیفورنیا دے وچوں لے کے تے فریڈم دے وچ آ گئے آ۔ جدوں اوتھے پہنچدے آ تے تقریباً اوتھوں آؤندیاں سار ای ویر نوں اوتھے پیش کیتا جاندا۔ کوئی ویر نوں اجے سزا نہیں ہوئی، کوئی کچھ نہیں ہویا۔ 27 تریک نوں اجے سزا دا اعلان ہونا اے۔ میں تہانوں ہتھ جوڑ کے بینتی لگا کرن، میں شارٹ دے وچ تاں ایہہ گل دسی اے وی کوئی کہی جاندا 45 سال دی سزا ہو گئی آ، کوئی 50 سال دی کہی جاندا، ایداں دی کوئی وی گل بات نہیں اے۔ جیہڑے بندے کول ایداں دی انپٹ ہیگی اے تے میرے نمبر تے سانجھی کر دیوے یا مینوں پچھ لوے وی اوتھے ہوئی اے کہ نہیں ہوئی۔ کوئی سزا سُزا نہیں ہوئی اجے۔ ایہہ آپاں جداں ایتھے آپاں کہہ دئیے 302 دی کنی سزا بن جاندی اے، 76 دی کنی بن جاندی اے، 307 دی کنی بن جاندی اے، تے لوکی آپو اپنا کیلکولیٹر کڈھ کے دسی جاندے آ وی اینی سزا ہوئے گی، ਇੰਨੀ ਹੋ ਗਈ, ਅਜੇ ਵੀਰ ਨੂੰ ਕੋਈ ਸਜ਼ਾ ਨਹੀਂ ਹੋਈ। ਹੱਥ ਜੋੜ ਕੇ ਬੇਨਤੀ ਹੈ ਕਿ ਉਹਦੇ ਵਾਸਤੇ ਅਰਦਾਸ ਕਰੋ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਅੱਗੇ, ਕਿਉਂਕਿ ਪਟੀਸ਼ਨ ਵੀ ਪੈ ਚੁੱਕੀ ਹੈ ਤੇ ਉਹਦੇ ਦੋ ਤਿੰਨ ਰਸਤੇ ਅਜੇ ਖੁੱਲ੍ਹ ਗਏ ਨੇ। ਕਿਉਂਕਿ ਇੱਕ ਤੇ ਵਧੀਆ ਵਕੀਲ ਉੱਥੇ ਗੋਰਾ ਚੰਗਾ ਸੀ, ਉਹ ਜਿਹਨੇ ਇੱਥੇ ਵੀਰ ਨਾਲ ਗੱਲਬਾਤ ਕਰੀ, ਉਹਨੇ ਉੱਥੋਂ ਤੱਕ ਕਹਿ ਤਾ ਵੀ ਤੂੰ ਆਪਣਾ ਜੇ ਵਕੀਲ ਤੂੰ ਕਰ ਸਕਦਾ ਤੇ ਕਰ ਲੈ। ਜੇ ਕੋਈ ਵਧੀਆ ਵਕੀਲ, ਜਿੰਨਾ ਜ਼ੋਰ ਆਪਾਂ ਉਹਨੂੰ ਵੀਰ ਦੀ ਦੂਏ ਬੰਨੇ ਨੂੰ ਲਾਇਆ ਹੋਇਆ ਨਾ, ਉਹਨੂੰ ਦੂਏ ਬੰਨੇ ਧੱਕਣ ਵਾਸਤੇ, ਪੰਜਾਬੀਆਂ ਦੀਆਂ ਲੱਤਾਂ ਖਿੱਚਣ ਵਾਸਤੇ, ਇੰਨਾ ਜ਼ੋਰ ਕਿਤੇ ਆਪਾਂ ਉਹਦੇ ਦੂਏ ਬੰਨੇ ਲਾ ਦਈਏ ਨਾ ਵੀ ਉਹਦਾ ਚੰਗਾ ਵਧੀਆ ਵਕੀਲ ਕਰਾ ਦਈਏ ਤੇ ਸਾਰੇ ਵੀਰ ਆਪਾਂ ਉਹਦੇ ਹੱਕ 'ਚ ਪੋਸਟਾਂ ਪਾ ਦਈਏ ਕਿ ਉਹਨੂੰ ਕੋਈ ਵਧੀਆ ਵਕੀਲ ਜਾਂ ਕੋਈ ਵਧੀਆ ਸੰਸਥਾ ਉਹਦੇ ਨਾਲ ਜੁੜ ਜਾਵੇ। ਹਾਂ, ਇੱਕ ਤੁਹਾਨੂੰ ਵੀ ਦੱਸਦਾ, ਇੱਕ ਸੰਸਥਾ ਨੇ ਉਹਦੀ ਸਾਰੀ ਲੈ ਲਈ ਹੈ ਜ਼ਿੰਮੇਵਾਰੀ, ਮੈਂ ਉਹਦਾ ਨਾਂ ਨਹੀਂ ਲੈਣਾ ਅੱਜ ਚਾਹੁੰਦਾ, ਕਿਉਂਕਿ ਉਹ 27 ਤੋਂ ਬਾਅਦ ਆਪੇ ਪਤਾ ਲੱਗ ਜਾਣਾ। ਜੇ ਆਪਾਂ ਉਹ ਤੋਂ ਪਹਿਲਾਂ ਹੀ ਗੱਲ ਕਰ ਦਈਏ, ਉਹ ਵੀ ਗੱਲ ਚੰਗੀ ਨਹੀਂ। ਜਿਹੜੀ ਸਾਨੂੰ ਵੀਰ ਨੇ ਕਿਹਾ ਵੀ ਤੁਸੀਂ 2 ਦਿਨਾਂ 'ਚ ਦੱਸਣਾ ਨਹੀਂ ਹੈਗਾ। ਇੱਕ ਬੜੀ ਵੱਡੀ ਸੰਸਥਾ ਹੈ, ਉਹਨੇ ਜ਼ਿੰਮੇਵਾਰੀ ਸਾਰੀ ਉਹਦੀ ਵੀਰ ਦੀ ਚੱਕ ਲਈ ਹੈ, ਉਹਦੇ ਕੇਸ ਦੀ ਜ਼ਿੰਮੇਵਾਰੀ ਚੱਕ ਲਈ ਹੈ। ਉਹ ਕੇਸ ਵੀ ਉਹ ਖੁਦ ਆਪ ਹੀ ਉਹ ਉਹਨਾਂ ਨੇ ਵਕੀਲ ਕਰਕੇ ਆਪ ਹੀ ਲੜਨਾ, ਉੱਥੇ ਸਾਰਾ ਕੁਝ ਕਰਨਾ ਤੇ ਪਿੱਛੋਂ ਪੈਰਵਾਈ ਵੀ ਸਾਰੀ ਕਰਨਗੇ। ਸੋ ਬਾਕੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਉੱਦਾਂ ਮਦਦ ਕਰੋ ਉਹਦੀ ਵੀਰ ਦੀ, ਜਿਹੜੀ ਉਹਨਾਂ ਨੇ ਪਟੀਸ਼ਨ ਪਾਈ ਹੈ, ਉਹਦੇ ਉੱਤੇ ਸਾਈਨ ਕਰਨ ਦੇ ਵਾਸਤੇ ਜ਼ੋਰ ਜ਼ਰੂਰ ਦਿਓ। ਜਿੱਦਾਂ ਆਸਟ੍ਰੇਲੀਆ ਵਾਲੇ ਡਰਾਈਵਰ ਭਰਾ ਅੱਗੇ ਆਏ ਆ, ਇੰਡੀਆ ਵਾਲੇ ਨੇ ਬਹੁਤ ਬੰਦਿਆਂ ਨੇ ਪੋਸਟਾਂ ਪਾਈਆਂ, ਹਨਾ, ਤੇ ਅਮਰੀਕਾ ਵਾਲੇ, USA ਵਾਲੇ, ਹੋਰ ਜਿੱਥੇ ਤੋਂ ਵੀ ਵੀਰ ਦੀਆਂ ਆ ਰਹੀਆਂ ਤੇ ਸਾਰੇ ਪੋਸਟਾਂ ਪਾ ਰਹੇ ਨੇ ਤੇ ਉਹ ਸਾਈਨ ਵੀ ਹੋ ਰਹੇ ਨੇ। ਸੋ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੀ ਮੈਂ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਆਪਣੇ ਵਿਊਆਂ ਦੀ ਖਾਤਰ ਯਾਰ ਇੱਕ ਬੰਦੇ ਨੂੰ ਤੁਸੀਂ ਇੰਨਾ ਕੁ ਧੱਕ ਦਿੰਦੇ ਜੇ, ਉਹ ਤੁਸੀਂ ਉਹਨੂੰ ਸਾਰਾ ਕੁਝ ਕਰਤਾ, 45 ਸਾਲ ਦੀ ਸਜ਼ਾ, 40 ਸਾਲ ਦੀ ਸਜ਼ਾ ਸੁਣਾ ਛੱਡੀ ਆ। ਐਦਾਂ ਦੀ ਯਾਰ ਅਜੇ ਤੱਕ ਗੱਲਬਾਤ ਹੀ ਕੋਈ ਨਹੀਂ ਹੋਈ, ਠੀਕ ਹੈ ਨਾ? ਕੀ ਪਤਾ ਉਹਦੇ ਵਿਚਾਰੇ ਦੀ ਕਿਸਮਤ ਨੂੰ ਬਾਬਾ ਸੱਚੇ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਨੇ ਐਸੀ ਕਿਰਪਾ ਕਰਨੀ ਹੈ ਵੀ ਉਹਨੂੰ ਬਾਇੱਜ਼ਤ ਬਰੀ ਕਰ ਦੇਣਾ, ਕਿਉਂਕਿ ਉਹਨਾਂ ਦੇ ਵਿੱਚੋਂ ਦਾਰੂ ਦੀਆਂ ਬੋਤਲਾਂ ਵੀ ਨਿਕਲੀਆਂ ਹੋਈਆਂ ਜਿਨ੍ਹਾਂ ਦੀ ਜਿਹੜੇ ਬੰਦੇ ਮਰੇ ਹੋਏ ਆ। ਚਲੋ ਸਾਡੀ ਉਹ ਜਿਹੜੇ ਮਰੇ ਆ, ਅਸੀਂ ਇਹ ਨਹੀਂ ਕਹਿੰਦੇ ਵੀ ਸਹੀ ਹੋਇਆ, ਅਸੀਂ ਕਹਿੰਦੇ ਗਲਤ ਹੋਇਆ। ਪਰ 300 ਮੀਟਰ ਤੇ ਕੀ ਉਹਨਾਂ ਨੂੰ ਇਹ ਵੀ ਨਹੀਂ ਦਿਖਿਆ ਸੀ ਯਾਰ, ਅਸੀਂ ਵੀ ਬਾਹਰ ਗੱਡੀਆਂ ਚਲਾ ਕੇ ਆਏ ਆ, ਸਾਨੂੰ ਵੀ ਪਤਾ ਕਿੰਨੀ ਕੁ ਸਪੀਡ ਹੈ, ਕੀ ਹੁੰਦਾ, ਅਸੀਂ ਵੀ ਟਰੇਲੇ ਚਲਾਏ ਆ, ਸਾਰਾ ਕੁਝ ਕਰਿਆ, ਠੀਕ ਹੈ। ਤੇ ਉਹਨਾਂ ਨੂੰ ਵੀ ਬ੍ਰੇਕ ਨਾ ਉਹਨਾਂ ਲਾਈ ਹੈ। ਅਜੇ ਉਹਨਾਂ ਦੇ ਉਹ ਜਿਹੜਾ ਕੇਸ ਹੈ ਵੀਰ ਦੇ, ਜਾਣੀ ਕਿ ਹਾਫ ਹਾਫ ਪਰਸੈਂਟ ਦੇ ਵਿੱਚ ਵੀਰ ਦੇ, 50% ਵੀਰ ਦੇ ਹੱਕ 'ਚ ਕੇਸ ਜਿਹੜਾ ਜਾ ਰਿਹਾ ਏ। ਤੇ ਐਵੇਂ ਆਪਾਂ ਕਹੀ ਨਾ ਜਾਈਏ ਇਹਨੂੰ 45 ਸਾਲ ਦੀ ਸਜ਼ਾ ਹੋ ਜਾਣੀ ਐ। ਐਵੇਂ ਮੈਂ ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ ਤੇ ਯੂਟਿਊਬਰਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਤੁਸੀਂ ਆਪਣੇ ਵਿਊਆਂ ਦੀ ਖਾਤਰ ਇੱਕ ਹੈਂਡਲ ਲੈ ਕੇ ਬਹਿੰਦੇ ਸੀ ਨਾ, ਇਹ ਤੁਸੀਂ ਨਾ ਕਰੋ। ਦੇਖੋ, ਅਗਲੇ ਦੀ ਵੀ ਰਿਸਪੌਂਸਿਬਿਲਟੀ ਹੈ, ਅਗਲਾ ਕਿੰਨਾ ਮਹਿਸੂਸਿਆ ਹੋਇਆ ਹੈ, ਉਹਦੀਆਂ ਪਹਿਲੀਆਂ ਵੀਡੀਓ ਕੱਢ ਕੇ ਦੇਖਿਓ ਤੇ ਹੁਣ ਵਾਲੀਆਂ ਵੀਡੀਓ ਦੇਖੋ, ਬਾਈ ਕੋਲੋਂ ਬੋਲ ਨਹੀਂ ਹੋਇਆ ਕਰਦਾ ਸੀ, ਠੀਕ ਹੈ। ਉਹਦੇ ਆਪਾਂ ਪਰਿਵਾਰ ਬਾਰੇ ਦੇਖੀਏ, ਜਿਨ੍ਹਾਂ ਦੇ ਕੋਲ ਯਾਰ ਰਟੌਲ ਪਿੰਡ ਹੈ, ਹੈਂ, ਤਰਨਤਾਰਨ ਦਾ, ਉਹ ਉੱਥੇ ਜਾ ਕੇ ਉਹਨਾਂ ਦੇ ਪਿੰਡਾਂ 'ਚ ਪੁੱਛੋ ਕਿੰਨੀ ਮਾਯੂਸੀ ਛਾਈ ਹੋਈ ਆ, ਠੀਕ ਹੈ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਜਿੰਨਾ ਜ਼ੋਰ ਦੂਏ ਬੰਨੇ ਲਾਇਆ ਨਾ, ਓਨਾ ਵਾਹਿਗੁਰੂ ਅੱਗੇ ਅਰਦਾਸ ਕਰੀਏ, ਪਿੰਡੋਂ ਪਿੰਡੀ ਅਰਦਾਸਾਂ ਬੇਨਤੀਆਂ ਕਰਾਓਗੇ। ਚਲੋ ਜੋ ਵੀ ਹੋਇਆ ਹੋਇਆ ਤੇ ਮਾੜਾ, ਪਰ ਅਸੀਂ ਵੀਰ ਦੀ ਜਿਹੜੀ ਸਜ਼ਾ ਏ ਉਹ ਪਟੀਸ਼ਨ ਤੇ ਵੱਧ ਤੋਂ ਵੱਧ ਸਾਈਨ ਕਰੀਏ ਤੇ ਵੱਧ ਤੋਂ ਵੱਧ ਜਿਹੜੀ ਸਜ਼ਾ ਉਹਨੂੰ ਘੱਟ ਕਰਾਉਣ ਦੇ ਵਿੱਚ ਉਹਦੇ ਪ੍ਰਮਾਤਮਾ ਨੇ ਆਪੇ ਹੀ ਕਿਰਪਾ ਕਰ ਦੇਣੀ ਆ। ਕਿਉਂਕਿ ਐਦਾਂ ਦੇ ਉੱਥੇ ਮੈਂ ਉਹ ਵੀਰ ਨਾਲ ਗੱਲ ਹੋ ਰਹੀ ਸੀ ਮੇਰੀ, ਉਹ ਦੱਸ ਰਿਹਾ ਵੀ ਇਹ ਤੇ ਕੋਈ ਵੱਡਾ ਇੰਸੀਡੈਂਟ ਨਹੀਂ ਹੈਗਾ, ਇਹ ਤੋਂ ਵੱਡੇ ਵੱਡੇ ਐਕਸੀਡੈਂਟ ਜਿਹੜੇ ਆ ਇੱਥੇ ਹੋ ਚੁੱਕੇ ਆ ਤੇ ਜਿਨ੍ਹਾਂ ਦੇ ਵਿੱਚ ਨਾਮ ਮਾਤਰ ਸਜ਼ਾ ਜਿਹੜੀ ਆ ਹੋਈ ਹੈ। ਤੇ ਇਹ ਕੀ ਹੋ ਗਿਆ ਵੀ ਇੱਕ ਸਿਰਫ ਦੋ ਸਟੇਟਾਂ ਦਾ ਮਸਲਾ ਬਣਨ ਦੀ ਖਾਤਰ, ਇੱਕ ਉੱਥੇ ਇਲੈਕਸ਼ਨ ਆ ਤੇ ਉਹਦੀ ਖਾਤਰ ਜਿਹੜਾ ਇੰਨਾ ਤੂਲ ਜਿਹੜਾ ਇਹਨੂੰ ਦਿੱਤਾ ਗਿਆ, ਠੀਕ ਹੈ, ਇੱਕ ਗੋਰਿਆਂ ਨੂੰ ਖੁਸ਼ ਕਰਨ ਦੀ ਖਾਤਰ, ਸਰਦਾਰ ਦੀ ਬੇਇੱਜ਼ਤੀ ਕਰਨ ਦੀ ਖਾਤਰ, ਸਰਦਾਰਾਂ ਨੂੰ ਉੱਥੇ ਕਮਿਊਨਿਟੀ ਨੂੰ, ਕਿਉਂ ਉਹ ਲੋਕ ਝੱਲਦੇ ਬਹੁਤ ਘੱਟ ਆ, ਠੀਕ ਹੈ, ਇਸ ਕਰਕੇ ਜਿਹੜਾ ਇਹ ਮਸਲਾ ਇਹਨੂੰ ਵੱਡਾ ਬਣਾ ਦਿੱਤਾ ਗਿਆ। ਇਹ ਐਡਾ ਵੱਡਾ ਮਸਲਾ ਹੈ ਨਹੀਂ ਸੀ। ਬੇਸ਼ੱਕ ਐਕਸੀਡੈਂਟ ਹੋਇਆ ਸੀ, ਇਹ ਤੋਂ ਦੇ ਵੱਡੇ ਵੱਡੇ ਕਹਿੰਦੇ ਵੀ ਉੱਥੇ ਇੰਸੀਡੈਂਟ ਹੋਏ ਆ, ਪਰ ਉੱਥੇ ਵੀ ਇੰਨੀ ਸਜ਼ਾ ਨਹੀਂ ਸੀ ਸੁਣਾਈ ਗਈ। ਪਰ ਅਜੇ ਇਹ ਕੋਈ ਵੱਡੀ ਗੱਲ ਨਹੀਂ ਆ ਕਿ ਮਹਾਰਾਜ ਦੀ ਕਿਰਪਾ ਦਸਵੇਂ ਪਾਤਸ਼ਾਹ ਦੀ ਹੋ ਜਾਣੀ ਹੈ। ਤੁਸੀਂ ਅਰਦਾਸ ਬੇਨਤੀਆਂ ਕਰੋ ਸਾਰੇ ਮੇਰੇ ਵੀਰ, ਸਾਡਾ ਸਿੱਖ ਭਰਾ ਏ, ਸਾਡਾ ਪੰਜਾਬੀ ਭਰਾ ਏ, ਸਾਡੇ ਵਿੱਚ ਆਊਗਾ, ਆਪਣੀ ਮਾਂ ਨੂੰ ਮਿਲੂਗਾ ਆ ਕੇ, ਐਦਾਂ ਦੀ ਕੋਈ ਗੱਲ ਨਹੀਂ, ਆਪਣੇ ਭਰਾ ਨਾਲ ਮਿਲੂ, ਆਪਣੇ ਪਿੰਡਾਂ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਹੀ ਆ ਕੇ ਵਿਚਰੂਗਾ, ਪੰਜਾਬ ਦੇ ਵਿੱਚ ਹੀ। ਕਿਉਂਕਿ ਜਿਸ ਬੰਦੇ ਨੂੰ ਐਡਾ ਵੱਡਾ ਧੱਕਾ ਲੱਗ ਜਾਂਦਾ ਤੇ ਵੀਰੋ, ਉਹਦਾ ਆਟੋਮੈਟਿਕ ਹੀ ਜਿਹੜੀ ਰੂਹ ਆ ਨਾ, ਉਹ ਗੁਰੂ ਮਹਾਰਾਜ ਵੱਲ ਨੂੰ ਜਿਹੜੀ ਆ ਉਹ ਜੁੜ ਜਾਂਦੀ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਅਰਦਾਸ ਬੇਨਤੀ ਜ਼ਰੂਰ ਕਰੋ ਤੇ ਇੱਕ ਉਹਦੀ ਪਟੀਸ਼ਨ ਜਿਹੜੀ ਹੈ ਤੇ ਉਹਦੇ ਲਈ ਆਪਾਂ ਜ਼ਰੂਰ ਸਾਰੇ ਵੀਰ ਸਾਂਝੀ ਕਰੀਏ ਤੇ ਉਹਦੀ ਗਾਂਹ ਦੀ ਗਾਂਹ ਪਾਓ ਤੇ ਉਹਦੀ ਆਪਾਂ ਸਾਈਨ ਕਰੀਏ। ਤੇ ਇੱਕ ਜਿਹੜੀਆਂ ਤੁਸੀਂ ਐਵੇਂ ਕਹੀ ਜਾਂਦੇ 50 ਸਾਲ ਦੇ ਇੰਨੇ ਸਾਲ ਸਜ਼ਾ ਹੋ ਗਈ। ਇੱਕ ਮੈਂ ਥੋੜ੍ਹੀ ਤੁਹਾਨੂੰ ਗੱਲ ਇੱਕ ਹੋਰ ਐਡ ਕਰਨੀ ਚਾਹਨਾ ਕਿ ਵਿੱਚ ਇੱਕ ਕਹੀ ਜਾਂਦੇ ਆ ਵੀ ਉੱਥੇ ਲੋਕਾਂ ਨੇ ਲਾਇਸੈਂਸ ਬੰਦ ਕਰਤੇ ਜੀ, ਟਰੰਪ ਨੇ ਐਂ ਕਰਤਾ, ਟਰੰਪ ਨੇ ਜੋ ਕਰਤਾ। ਐਦਾਂ ਦੀ ਕੋਈ ਗੱਲਬਾਤ ਨਹੀਂ ਹੋਈ, ਨਾ ਟਰੰਪ ਨੇ ਲਾਇਸੈਂਸ ਬੰਦ ਕਰੇ ਜੇ। ਜਿਹੜਾ ਕੋਈ ਇਹ ਗੱਲ ਕਹਿ ਰਿਹਾ ਉੱਥੇ ਲਾਇਸੈਂਸ ਬੰਦ ਹੋ ਗਏ, ਸਾਡੇ ਨਾਲ ਗੱਲ ਕਰ ਲਵੇ। ਐਦਾਂ ਦੀ ਵੀਰੋ ਕੋਈ ਗੱਲਬਾਤ ਨਹੀਂ ਹੋਈ। ਉਹਨਾਂ ਨੇ ਜਿਹੜੇ 2 ਨੰਬਰ 'ਚ ਆਏ ਆ, ਉਹਨਾਂ ਬਾਰੇ ਤਾਂ ਪਹਿਲਾਂ ਹੀ ਸਖਤਾਈ ਹੋ ਰਹੀ ਆ, ਤੁਹਾਨੂੰ ਪਤਾ ਹੀ ਹੈ, ਠੀਕ ਹੈ ਨਾ। ਤੇ ਦੇਖੋ, ਇੰਨਾ ਉਹ ਵੀ ਨਹੀਂ ਮਾੜਾ ਹੈਗਾ ਵੀ ਟਰੰਪ ਵੀ ਜੇ ਜਿੰਨਾ ਹੀ ਜ਼ੋਰ ਲਾ ਦਈਏ ਵੀ ਸਾਡੀ ਇੰਨੀ ਕਮਿਊਨਿਟੀ ਨੂੰ, ਪੰਜਾਬੀ ਕਮਿਊਨਿਟੀ ਨੂੰ ਉਹਨੇ ਇੱਥੇ ਰੁਜ਼ਗਾਰ ਦਿੱਤਾ ਹੋਇਆ ਹੈ, ਇੰਨਾ ਕਿਸੇ ਦੇ ਆਪਾਂ ਅਗੇਂਸਟ ਨਾ ਹੋ ਜਾਈਏ ਵੀ ਕੱਲ੍ਹ ਨੂੰ ਸਾਡੇ ਭਰਾਵਾਂ ਨੂੰ ਉੱਥੇ ਰਹਿਣਾ ਬਹਿਣਾ ਸਹਿਣਾ ਮੁਸ਼ਕਲ ਹੋ ਜਾਵੇ। ਹੱਥ ਜੋੜ ਕੇ ਬੇਨਤੀ ਹੈ, ਇੰਨਾ ਜਿਹਦੇ ਕੱਪੜਿਆਂ ਤੋਂ ਬਾਹਰ ਆਪਾਂ 1 ਲੱਖ ਪੰਜਾਬੀ ਹੋ ਜਾਂਦੇ ਆ, ਇੰਨਾ ਸਾਨੂੰ ਨਹੀਂ ਹੋਣਾ ਚਾਹੀਦਾ। ਥੋੜ੍ਹੀ ਜਿਹੀ ਆਪਾਂ ਨੂੰ ਵੀ ਸਹਿਣਸ਼ੀਲਤਾ ਜਿਹੜੀ ਰੱਖਣੀ ਚਾਹੀਦੀ ਹੈ। ਸੋ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੇ ਵੀਰ ਦੇ ਹੱਕ 'ਚ ਪੋਸਟ ਪਾਓ। ਅਜੇ 27 ਤਰੀਕ ਨੂੰ ਵੀਰ ਦੀ ਤਰੀਕ ਹੈ ਤੇ 27 ਤਰੀਕ ਨੂੰ ਉਹਦਾ ਫੈਸਲਾ ਹੋਣਾ ਹੈ। ਉਹ ਤੋਂ ਪਹਿਲਾਂ ਐਵੇਂ ਤੁਸੀਂ ਪੋਸਟਾਂ ਨਾ ਪਾ ਪਾ ਕੇ ਉਹਨਾਂ ਦੇ ਪਰਿਵਾਰ ਦਾ ਵੀ, ਉਹਨਾਂ ਦੇ ਰਿਸ਼ਤੇਦਾਰਾਂ ਦੇ ਵੀ ਮਨੋਬਲ ਜਿਹੜਾ ਢਾਓ। ਸੋ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਮੇਰਾ ਵੀਰ ਸਾਰੇ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਸੱਚਾਈ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।